ਵੇਹਲੜਾ ਜਿਹਾ ਇੱਥੇ ਪਿਆ ਵਾ, ਕੋਈ ਕੰਮ ਕਾਰ ਹੀ ਕਰ ਲਾ।
ਉਹ ਸਾਰੇ ਕੰਮ ਮੈਂ ਹੀ ਕਰਦਾ ਵਾਂ, ਮੈਂ ਨਾ ਨਾ ਹੋਵਾਂ ਤੁਹਾਡਾ ਘਰ ਦਾ ਨਾ ਕੋਈ ਸਰਕਲ ਨਾ ਚੱਲੇ।
ਸਰਕਲ ਚੱਲਣ ਨੂੰ ਤੂੰ ਹੀ ਬੈਠਾ ਵਾ ਨਾ, ਆ ਕਿੱਡਾ ਨਵਾਬ ਬਣਿਆ ਫਿਰਦਾ, ਚੱਲ ਬੂਟ ਥੱਲੇ ਲਾਹ।
ਉਹ ਜਿਹੜੇ ਵੱਡੇ ਲੋਕ ਹੁੰਦੇ ਆ ਨਾ, ਏਦਾਂ ਹੀ ਸੌਂਦੇ ਆ ਉਹ। ਉਹਨਾਂ ਨੂੰ ਪਤਾ ਨਹੀਂ ਹੁੰਦਾ ਕਦੋਂ ਬਿਜ਼ਨਸ ਮੀਟਿੰਗ ਆ ਜੇ ਤੇ ਏਦਾਂ ਹੀ ਉਹਨਾਂ ਨੂੰ ਨਿਕਲਣਾ ਪੈਂਦਾ ਵਾ।
ਤੈਨੂੰ ਬਿਜ਼ਨਸ ਮੀਟਿੰਗਾਂ ਜਿਹੜੀਆਂ ਆਉਂਦੀਆਂ, ਤੈਨੂੰ ਆਉਂਦੀਆਂ ਦਿਹਾੜੀਆਂ ਦੀਆਂ, ਜਾ ਜਾ ਕੇ ਦਿਹਾੜੀਆਂ ਦਿਹੜੀਆਂ ਲਾ।
ਉਹ ਦਿਹਾੜੀਆਂ ਉਹ ਵੀ ਮੈਂ ਲਾਉਂਗਾ, ਦਿਹਾੜੀਆਂ ਤੇ ਬੰਦੇ ਰੱਖੇ ਮੈਂ।
ਕਿਹੜੇ ਬੰਦੇ? ਕਿੱਥੇ ਬੰਦੇ?
ਉਹ ਬੰਦੇ ਛੁੱਟੀ ਤੇ ਆ ਅੱਜ, ਉਹਨਾਂ ਨੂੰ ਮੈਂ ਕਿਹਾ ਛੁੱਟੀ ਕਰ ਲਓ ਅੱਜ, ਬਥੇਰਾ ਕੰਮ ਕਰ ਲਿਆ ਤੁਸੀਂ।
ਤੇਰੇ ਵਰਗੇ ਵਿਹਲੇ ਮੰਜੇ ਮੱਲਦੇ ਹੋਣੇ। ਚੱਲ ਵਿਹਲਾ ਲੰਮੇ ਪਿਆ, ਦੁੱਧ ਦੁੱਧ ਲੈ ਕੇ ਆ।
ਦੁੱਧ? ਦੁੱਧ ਕਿਉਂ ਮੈਂ ਲੈ ਕੇ ਆਵਾਂ? ਮੈਂ ਕਿਹੜਾ ਦੁੱਧ ਪੀਣਾ ਵਾ?
ਅੱਛਾ, ਤੇ ਜਿਹੜੀ 50 ਵਾਰੀ ਦਿਹਾੜੀ 'ਚ ਚਾਹ ਪੀ ਲੈਨਾ, ਉਹ ਦੁੱਧ ਨਹੀਂ ਪੈਂਦਾ ਉਹ 'ਚ?
ਉਹ ਠੀਕ ਆ, ਬਹੁਤਾ ਸੁਣਾ ਨਾ, ਲੈ ਆਉਣਾ ਦੁੱਧ।
ਚੱਲ ਲੈ ਕੇ ਆ। ਇਹ ਵੀ ਲੰਮੇ ਪੈ ਗਿਆ।
ਜਦੋਂ ਵੇਖੋ ਕੰਮ, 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 ਕੰਮ। ਉਹ ਜਾ ਭੈਣਾ, ਸੌਂ ਲੈਣ ਦੇ ਮੈਨੂੰ।
ਤੇਰੇ ਨਾਲੋਂ ਤੇ ਚੰਗੇ ਦਿਹਾੜੀਦਾਰ ਵਾਲੇ ਹੀ ਆ, ਜਿਹੜੇ ਸ਼ਾਮਾਂ ਨੂੰ ਆਪਣੇ ਘਰਾਂ ਤੇ ਦਿਹਾੜੀ ਤੇ ਲਿਆ ਕੇ ਦਿੰਦੇ ਆ ਨਾ।
ਜਿੱਦਣ ਮੈਨੂੰ ਦਿਹਾੜੀ ਮਿਲੀ ਨਾ, ਆਪਣੀ ਭੈਣ ਨੂੰ ਵਧੀਆ ਜਿਹਾ ਸੂਟ ਲੈ ਕੇ ਦਊਂਗਾ ਮੈਂ।
ਸੂਟ ਤੂੰ ਰਹਿਣ ਦੇ, ਜਾ ਪਹਿਲੇ ਦੁੱਧ ਲੈ ਕੇ ਆ, ਚਾਹ ਪੀਣ ਨੂੰ ਸਾਰੇ ਬੈਠੇ ਆ।
ਇਹਨਾਂ ਦਾ ਨਹੀਂ ਹੋ ਸਕਦਾ, ਇਹ ਨਹੀਂ ਅੱਗੇ ਵੱਧ ਸਕਦੇ। ਇਹਨਾਂ ਨੂੰ ਬਸ ਦੁੱਧ, ਚਾਹ ਪੱਤੀ ਇੱਥੇ ਤੱਕ ਹੀ ਸੀਮਿਤ ਰਹਿਣਾ ਇਹਨਾਂ ਨੇ।
ਤਾਂ ਤੂੰ ਤੇ ਅੱਗੇ ਵਧ ਗਿਆ ਵਾ ਨਾ।
ਭੈਣ ਜੀ, ਮੈਂ ਰਿਸ਼ਤਾ ਲੈ ਕੇ ਆਈ, ਕੁੜੀ ਬਹੁਤ ਸੋਹਣੀ ਆ।
ਸੱਚੀ? ਕੁੜੀ ਬੜੀ ਸੋਹਣੀ ਆ?
ਬਹੁਤ ਸੋਹਣੀ, ਪੜ੍ਹੀ ਲਿਖੀ।
ਸੱਚੀ ਭੈਣ ਜੀ?
ਹਾਂ।
ਕੁੜੀ ਜ਼ਿਆਦਾ ਸੋਹਣੀ, ਪੜ੍ਹੀ ਕਿੰਨਾ ਕੁ ਆ?
ਰਿਸ਼ਤਾ?
ਬਹੁਤ ਜ਼ਿਆਦਾ।
ਕੱਦ ਕਾਠ ਕਿੰਨਾ ਕੁ ਆ?
ਬਹੁਤ ਜ਼ਿਆਦਾ। ਉਹਨਾਂ ਦੇ ਨਾ ਬਹੁਤ ਹੀ ਤਗੜੇ ਆ।
ਅੱਛਾ।
ਹਾਂਜੀ, ਤੇ ਉਹਨਾਂ ਕੋਠੀ ਉਹਨਾਂ ਦੀ ਦੋ ਮੰਜ਼ਲੀ।
ਅੱਛਾ, ਅੱਛਾ। ਬਹਿ ਜਾ, ਬਹਿ ਜਾ।
ਉਹ ਤੁਸੀਂ ਦੁੱਧ ਦਾ ਕਿਹਾ ਸੀ।
ਅੱਛਾ, ਦੁੱਧ?
ਹਾਂਜੀ।
ਲੈ ਆ।
ਲਿਆਉਣ ਲੱਗਾ ਮੈਂ। ਨਾਲੇ ਇੱਕ ਗੁੱਡ ਨਿਊਜ਼ ਸੀਗੀ।
ਕਾਹਦੀ?
ਉਹ ਮੈਂ ਜੋਬ ਵਾਸਤੇ ਅਪਲਾਈ ਨਹੀਂ ਕੀਤਾ ਸੀ? ਉਹ ਮੇਰਾ ਰਿਜ਼ਿਊਮੇ ਸਿਲੈਕਟ ਹੋ ਗਿਆ ਉੱਥੇ।
ਅੱਛਾ, ਅੱਛਾ। ਅੱਛਾ ਭੈਣ, ਤੂੰ ਗੱਲ ਕਰ।
ਤੇ ਮੇਰੀ ਸੈਲਰੀ ਵੀ ਕਿੰਨੀ ਲੱਗੀ ਸਟਾਰਟਿੰਗ?
ਹਾਂ।
70,000 ਰੁਪਇਆ।
70,000 ਰੁਪਇਆ। ਅੱਛਾ।
70,000।
ਅੱਛਾ, ਚੱਲ ਜਿੰਨੀ ਵੀ ਲੱਗੀ ਆ, ਉਹ ਕੋਈ ਗੱਲ ਨਹੀਂ।
ਉਹਨਾਂ ਦਾਜ ਦੂਜ ਵੀ ਬਹੁਤ ਜ਼ਿਆਦਾ ਹੀ ਦੇਣਾ ਜੀ।
ਸੱਚੀ?
ਹਾਂਜੀ।
ਦਾਜ ਵੀ ਦੇਣਾ?
ਦਾਜ ਵੀ ਵਾਧੂ ਦੇਣਾ।
ਭੈਣਾ, ਫੇਰ ਤਾਂ ਅਗਲੇ ਪਿਛਲੇ ਸਾਰੇ ਤਰ ਜਾਣਗੇ।
ਹਾਂਜੀ।
ਨਾਲੇ ਮੁੰਡਾ ਕਿਹੜਾ ਮਾੜਾ?
ਨਹੀਂ।
ਸੁੱਖ ਨਾਲ ਉਹਨਾਂ ਦੀ ਤੇ ਕੋਠੀ ਕਿੱਡੀ ਸੋਹਣੀ ਹੈਗੀ ਆ।
ਹਾਂਜੀ।
ਹੈਂ? ਆਪਣੀਆਂ ਵੀ ਉਹਨਾਂ ਦੀਆਂ ਦੋ ਦੋ ਗੱਡੀਆਂ ਹੈਗੀਆਂ।
ਹਾਂਜੀ, ਉਹਨਾਂ ਨੇ ਥਾਰ ਦੇਣੀ ਜੋ ਗੱਡੀ।
ਉਹ ਨਹੀਂ ਨਹੀਂ ਮੰਮੀ, ਵੈਸੇ ਫੋਰਚੂਨਰ ਗੱਡੀ ਜ਼ਿਆਦਾ ਵਧੀਆ ਨਾ।
ਹਾਂ, ਅੱਛਾ, ਉਹ ਦੇ ਦੇਣਗੇ?
ਹਾਂਜੀ, ਉਹਨਾਂ ਦੇਣੀ ਕੁੜੀ ਨੂੰ ਗੱਡੀ।
ਅੱਛਾ, ਆਹੋ, ਤੂੰ ਸਹੀ ਦੱਸਣ ਡਈ ਸੀ, ਉਹਨਾਂ ਦੇ ਸੇਲਰ ਵੀ ਹੈਗੇ ਆ।
ਹਾਂਜੀ। ਹਾਂਜੀ, ਸਾਰਾ ਕੁਛ ਹੈਗਾ ਉਹਨਾਂ ਦਾ।
ਚੱਲ ਚੰਗੀ ਗੱਲ ਆ। ਵੇਖ ਲਾ, ਹੁਣ ਤੈਨੂੰ ਉਹਨਾਂ ਨੇ ਮੁੰਦਰੀ ਮੋਟੀ ਪਾਣੀ ਓ। ਹੋ ਸਕਿਆ ਜਿੱਡਾ ਵਧੀਆ ਤੂੰ ਰਿਸ਼ਤਾ ਕਰਵਾਉਣ ਡਈ ਆ ਤੇ ਉਹ ਚੈਨ।
ਹਾਂਜੀ।
ਆਹੋ, ਚੈਨ ਕਿਉਂ, ਭਾਵੇਂ ਦੋ ਮੁੰਦਰੀਆਂ ਪਾ ਦੇਣ।
ਬੇਸ਼ਦਾਈ ਆ, ਚੈਨ ਮਹਿੰਗੀ ਬਣਦੀ ਤੇ ਮੁੰਦਰੀਆਂ ਸਸਤੀਆਂ ਬਣਦੀਆਂ।
ਚਲੋ ਮੈਂ ਕਹਿੰਦਾ ਦੋ ਮੁੰਦਰੀਆਂ ਤੇ ਚੈਨ ਵੀ ਹੋ ਗਈ ਜੇ।
ਲੈ ਕਵਲ, ਇਹਨੂੰ ਚਾਅ ਕਿੰਨਾ ਚੜਿਆ ਹੋਇਆ ਈ।
ਮੈਨੂੰ ਚਾਅ ਚੜਨਾ ਹੀ ਆ, ਇਹਨੇ ਪੈਂਟ ਕੋਟ ਨਾਲ ਜੁੱਤੀ ਲੈਣੀ ਆ।
ਆਹੋ ਲੈ।
ਵੈਸੇ ਮੰਮੀ, ਅੱਜ ਕੱਲ ਟ੍ਰੈਂਡ ਆ ਕਿ ਜਿੰਨੇ ਫੰਕਸ਼ਨ ਹੋਣ ਨਾ, ਉਸ ਹਿਸਾਬ ਦੇ ਨਾਲ ਡਰੈਸਾਂ ਸਿਲੈਕਟ ਕਰੋ ਆਪਣੀਆਂ।
ਅੱਛਾ।
ਵੈਸੇ ਜਿੱਦਾਂ ਹੁੰਦਾ ਵਾ, ਸ਼ੇਰਵਾਨੀ ਪਾ ਲਈ, ਕੁੜਤਾ ਪਜਾਮਾ ਪਾ ਲਿਆ, ਠੀਕ ਆ, ਕੋਟ ਪੈਂਟ ਪਾ ਲਿਆ, ਇਦਾਂ ਅਲੱਗ-ਅਲੱਗ ਜਿੰਨੇ ਜਿੰਨੇ ਦਿਨ ਆ ਨਾ, ਉਨੇ ਉਨੇ ਅਲੱਗ ਡਰੈਸਾਂ।
ਆਹੋ ਹੈ, ਸਹੀ ਗੱਲ ਆ।
ਹਾਂ,
ਸਹੀ ਗੱਲ ਆ ਪੁੱਤ।
ਹਾਂ, ਤੇ ਮੈਂ ਵੀ ਨਾ ਹਰ ਇੱਕ ਫੰਕਸ਼ਨ ਤੇ ਅਲੱਗ-ਅਲੱਗ ਕੱਪੜੇ ਬਣਾਉਣੇ ਜੇ।
ਤੂੰ ਹਰ ਫੰਕਸ਼ਨ ਵਾਸਤੇ ਕੱਪੜੇ ਅਲੱਗ-ਅਲੱਗ ਬਣਾਣੇ?
ਹਾਂਜੀ, ਬਣਾਉਣ ਦੋ, ਅੱਜ ਕੱਲ ਰਿਵਾਜ ਆ, ਨਾਲੇ ਹਰ ਫੰਕਸ਼ਨ ਤੇ ਕੱਪੜੇ ਨਵੇਂ ਪਾਉਂਦੇ।
ਹੋਰ ਕੀ, ਉਹੀ ਤੇ ਮੈਂ ਸਮਝਾਉਣਾ ਮੰਮੀ ਨੂੰ। ਨਾਲੇ ਵਿਆਹ ਕਿਹੜਾ ਰੋਜ਼ ਰੋਜ਼ ਹੋਣਾ ਹੁੰਦਾ ਵਾ, ਇੱਕੋ ਵਾਰੀ ਹੁੰਦਾ ਵਾ, ਬੰਦਾ ਇੱਕੋ ਵਾਰੀ ਆਪਣੇ ਚਾਅ ਲਾਉਂਦਾ ਹੀ ਆ ਹਨਾ, ਜਿੰਨੇ ਜਿੰਨੇ ਚਾਅ ਹੁੰਦੇ ਬੰਦੇ ਨੂੰ।
ਹਾਂਜੀ, ਵਿਆਹ ਉਹਨਾਂ ਛੇਤੀ ਦੇ ਦੇਣਾ, 2 ਮਹੀਨਿਆਂ 'ਚ ਹੀ।
ਹੋ ਲੈ, 2 ਮਹੀਨੇ ਦਾ ਟਾਈਮ ਹੀ ਬੜਾ ਦੇਤਾ।
ਹਾਂ।
ਮੈਂ ਕਹਿੰਦਾ ਭਾਵੇਂ ਹਫਤੇ ਨੂੰ ਵਿਆਹ ਰੱਖ ਦੇਣ, ਆਪਾਂ ਨੂੰ ਕੁਛ ਵੀ ਨਹੀਂ।
ਜਾਵਾਂ ਮੈਂ, ਉੱਧਰ ਵੀ ਜਾਣਾ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਵਾਸਤੇ ਮੈਂ ਪਾਸਤਾ ਤੇ ਹਨੀ ਚਿਲੀ ਪੋਟੈਟੋ ਮੰਗਾਇਆ, ਉਹ ਖਾ ਕੇ ਜਾਇਓ ਤੁਸੀਂ।
ਨਹੀਂ, ਟਾਈਮ ਬਹੁਤ ਲੱਗ ਜਾਣਾ ਵਾ, ਮੈਂ ਫਿਰ ਉੱਧਰ ਵੀ ਸੁਣਾ ਦੇਣਾ ਜਾ ਕੇ।
ਹਾਂ, ਦੇਣਾ ਨਾ ਸੁਣਾ। ਤੇ ਰਿਸ਼ਤਾ ਪੱਕਾ ਵਾ ਨਾ ਫਿਰ?
ਹਾਂ, ਪੱਕਾ ਰਿਸ਼ਤਾ।
ਚਲੋ ਠੀਕ ਆ ਫਿਰ, ਤੁਸੀਂ ਜਾਓ ਜਲਦੀ ਜਲਦੀ ਉਹਨਾਂ ਨੂੰ ਕਹੋ।
ਚੰਗਾ ਭੈਣ ਜੀ, ਮੈਂ ਜਾਵਾਂ। ਚੰਗਾ ਪੁੱਤ, ਤੂੰ ਹੁਣ ਤਿਆਰੀ ਤੂਰੀ ਕਰ ਲਾ, ਪੈਂਟ ਕੋਟ ਸਵਾ ਲਾ, ਭੰਗੜਾ ਪਾਉਣਾ ਤੂੰ।
ਉਹ ਇਹ ਦਿਨ ਦਾ ਤਾਂ ਸਾਰਿਆਂ ਨੂੰ ਚਾਅ ਹੁੰਦਾ ਵਾ, ਤੁਸੀਂ ਜਾਓ ਸਗੋਂ ਉਹਨਾਂ ਨੂੰ ਕਹਿ ਕੇ ਆਓ ਜਲਦੀ।
ਹਾਂ। ਚੰਗਾ, ਮੈਂ ਚੱਲੀ।
ਚੰਗਾ ਚੰਗਾ, ਧਿਆਨ ਨਾਲ ਜਾਇਓ। ਮੰਮੀ।
ਹਾਂ।
ਵੈਸੇ ਮੈਂ
ਦੁੱਧ ਲੈਣ ਦਾ ਕਿ ਉਹਨਾਂ ਸਾਹਮਣੇ ਵੀ ਗੱਪ ਮਾਰਨ ਡਿਆ ਸੀ?
ਉਹ ਮੰਮੀ, ਦੁੱਧ ਛੱਡ ਕੇ ਨਾ ਘਰ ਦੇ ਜਿਹੜੇ ਵੀ ਕੰਮ ਆ, ਹੁਣ ਤੁਸੀਂ ਮੈਨੂੰ ਹੀ ਕਿਹਾ ਕਰਨੇ ਆ।
ਹਾਂ।
ਮੈਂ ਕਹਿੰਦਾ ਵਾ ਮੰਮੀ, ਆ ਹੁਣ ਜਿਹੜਾ ਰਸੋਈ ਵਿੱਚ ਤੁਸੀਂ ਰੋਟੀ ਰੋਟੀ ਬਣਾਉਂਦੇ ਜੇ, ਆ ਵੀ ਜ਼ਿੰਮੇਵਾਰੀ ਤੁਹਾਡੀ ਲੱਥ ਗਈ ਜੇ। ਹੁਣ ਤੁਸੀਂ ਸਿਰਫ ਘਰ ਵਿੱਚ ਬਹਿਣਾ ਵਾ ਤੇ ਆਰਡਰ ਮਾਰਨੇ ਆ ਕਿ ਮੈਂ ਆਹ ਖਾਣਾ ਹੀ, ਇੱਥੇ ਸਫਾਈ ਨਹੀਂ, ਓਏ ਉੱਥੇ ਗੰਦ ਪਿਆ ਈ।
ਤੇ ਰੋਟੀ ਅੱਜ ਤੋਂ ਬਾਅਦ ਤੂੰ ਬਣਾਇਆ ਕਰੇਂਗਾ?
ਨਹੀਂ ਮੰਮੀ, ਮੇਰੀ ਗੱਲ ਸੁਣੋ, ਇੱਕ ਨਾਲੇ ਮੈਂ ਹੋਰ ਤੁਹਾਡੇ ਨਾਲ ਗੱਲ ਕਰਨੀ ਸੀ, ਮਤਲਬ ਵਿਆਹ ਤੋਂ ਪਹਿਲਾਂ ਗੱਲ ਹੋ ਜੇ ਤਾਂ ਵਧੀਆ ਰਹਿੰਦੀ ਆ ਹਨਾ। ਮੇਰੇ ਮਨ ਵਿੱਚ ਨਾ ਸ਼ੁਰੂ ਤੋਂ ਹੀ ਚਾਅ ਸੀ ਕਿ ਜਦੋਂ ਮੇਰਾ ਵਿਆਹ ਹੋਵੇ ਨਾ, ਮੈਂ ਆਪਣੀ ਵਹੁਟੀ ਨੂੰ ਰਾਣੀ ਹਾਰ ਪਾਵਾਂ। ਮੰਮੀ, ਸਮਝਣ ਦੇ ਨਾ ਤੁਸੀਂ ਕਿ ਮੈਂ ਉਹਨੂੰ ਰਾਣੀ ਹਾਰ ਪਾਉਣਾ ਵਾ। ਇੱਕ ਨਾ ਮਤਲਬ ਆਹ ਵਿਆਹ ਹੋਣ ਤੋਂ ਬਾਅਦ ਨਾ ਘੱਟੋ ਘੱਟ ਸਾਲ ਡੇਢ ਸਾਲ ਨਾ ਅਸੀਂ ਬਸ ਘੁੰਮਣਾ ਹੀ ਆ।
ਮੇਰੀ ਗੱਲ ਸੁਣ, ਆੜਾ ਤੂੰ ਰਾਣੀ ਹਾਰ ਦੀ ਗੱਲ ਕਰਨ ਡਿਆ, ਇਹ ਡਰਾਮਾ ਮੈਂ ਕਿਤੇ ਵੇਖਿਆ ਵੇਖਿਆ। ਹਾਂ, ਇਹ ਤਾਂ ਚੈਨਲ ਨਹੀਂ ਵੇਂਦਾ ਕਿਰਨ ਮਾਨ ਦਾ।
ਉਹਦੇ ਵਿੱਚ ਐਪੀਸੋਡ ਚੱਲਿਆ ਸੀ ਰਾਣੀ ਹਾਰ।
ਮੰਮੀ, ਉਹਦੇ 'ਚ ਵੇਖਿਆ ਮੈਂ, ਰਾਣੀ ਹਾਰ ਹੀ ਪਾਉਣਾ ਆਪਾਂ, ਠੀਕ ਆ? ਮੰਮੀ ਵੇਖੋ, ਬੰਦੇ ਨੂੰ ਚਾਅ ਰੀਝ ਹੁੰਦੀ ਆ ਹਨਾ, ਵਿਆਹ ਕਿਹੜਾ ਰੋਜ਼ ਰੋਜ਼ ਹੋਣਾ ਬੰਦੇ ਦਾ।
ਅੱਛਾ। ਠੀਕ ਹੈ, ਰਾਣੀ ਹਾਰ ਪਾਣਾ ਤੂੰ।
ਇੱਕ ਰਾਣੀ ਹਾਰ ਪਾ ਲੈਣਾ ਤੇ ਇੱਕ ਮੰਮੀ ਘੁੰਮਣ ਫਿਰਨ ਨੂੰ ਮੈਨੂੰ ਗੱਡੀ ਮਿਲ ਜੇ ਤਾਂ ਵਧੀਆ ਵਾ, ਪਰ ਨਹੀਂ ਕੋਈ ਗੱਲ ਨਹੀਂ, ਫੋਰਚੂਨਰ ਆਪਾਂ ਨੂੰ ਮਿਲ ਜਾਣੀ ਆ।
ਹਾਂ। ਓ ਮਾਈ ਗॉड।
ਤੇ ਹੋਰ ਮੰਮੀ, ਸਾਲ ਡੇਢ ਸਾਲ ਨਾ ਪਲੀਜ਼ ਇਹ ਨਾ ਕਰਿਓ ਕਿ ਇੱਥੇ ਬਹਿ ਜਾ, ਇਹ ਕਰ ਲਾ, ਲੇਟ ਕਿਉਂ ਆਇਆ ਵਾਂ, ਮੇਰੀ ਗੱਲ ਮੰਨ।
ਅੱਛਾ।
ਸਾਲ ਡੇਢ ਸਾਲ ਮੰਮੀ ਫਰੀਡਮ ਚਾਹੀਦੀ ਆਪਾਂ ਨੂੰ ਪੂਰੀ, ਕਿ ਮਤਲਬ ਹਾਂ ਐ ਪੂਰਾ ਘੁੰਮੀਏ ਫਿਰੀਏ। ਮਤਲਬ ਮੈਂ ਚਾਹੁੰਦਾ ਵਾਂ ਕਿ ਮੈਂ ਨਾ ਸਾਲ ਡੇਢ ਸਾਲ 'ਚ ਪੂਰਾ ਵਰਲਡ ਘੁੰਮ ਲਾਂ। ਤੇ ਹੋਰ ਮਤਲਬ ਮੈਨੂੰ ਆਪਣਾ ਕਮਰਾ ਚਾਹੀਦਾ ਮੰਮੀ, ਐ ਵਧੀਆ ਡੈਕੋਰੇਟ ਹੋਇਆ ਹੋਵੇ।
ਅੱਛਾ।
ਆ ਹੁਣ ਜਿਵੇਂ ਕਮਰਾ ਵਾ, ਸਿਰਫ ਇੱਕ ਬੈੱਡ ਲੱਗਾ ਵਾ ਤੇ ਛੋਟਾ ਜਿਹਾ ਟੀਵੀ ਲੱਗਾ। ਮੈਨੂੰ LCD ਚਾਹੀਦੀ ਪੂਰੀ ਵੱਡੀ, ਐ ਪੂਰੀ ਥੀਏਟਰ ਵਾਲੀ ਫੀਲਿੰਗ ਆਵੇ, ਹੋਮ ਥੀਏਟਰ ਹੋਣ ਸਾਰੇ ਬੰਨੇ, ਠੀਕ ਆ? ਤੇ ਮੈਂ ਕਹਿੰਦਾ ਵਾ PVC ਹੋ ਜਾਣ ਤੇ ਲਾਈਟਿੰਗ ਅੱਜ ਕੱਲ੍ਹ ਜਿਹੜੀਆਂ ਚੱਲੀਆਂ ਨਾ ਡਾਊਨ ਸੀਲਿੰਗ ਵਾਲੀ, ਉਹ ਹੋ ਜੇ। ਤੇ ਹੋਰ ਚਲੋ ਸਾਈਡ ਬਾਈ ਸਾਈਡ ਚੀਜ਼ਾਂ ਚੱਲਦੀਆਂ ਰਹਿੰਦੀਆਂ ਵਾ। ਬੈੱਡ ਮੇਰੇ ਕੋਲ ਬੈੱਡ, ਪਰ ਮੈਂ ਮੰਮਾ ਹੁਣ ਉਹ ਨਹੀਂ ਲੈਣਾ, ਬੜੀ ਦੇਰ ਹੋ ਗਈ ਆ, ਉਹਨੂੰ ਚੇਂਜ ਕਰਾ ਦਿਓ ਬੈੱਡ ਨੂੰ। ਤੇ ਉਸ ਤੋਂ ਬਾਅਦ ਮੰਮੀ ਉੱਤੇ ਵਾਲੇ ਕਮਰੇ ਵਿੱਚ ਮੈਨੂੰ ਡਰਾਇੰਗ ਰੂਮ ਵੀ ਤਿਆਰ ਕਰਾਉਣਾ ਪੈਣਾ ਵਾ, ਕਿਉਂਕਿ ਮੇਰੇ ਸਹੁਰੇ ਉਹ ਮੰਮੀ ਕਮਰੇ ਦੇ ਸਾਹਮਣੇ ਜਿਹੜਾ ਕਮਰਾ ਨਹੀਂ ਆ, ਉਹਨਾਂ ਆਪਾਂ ਡਰਾਇੰਗ ਰੂਮ ਬਣਾ ਲੈਣਾ ਵਾ।
ਕਮਰੇ ਦੇ ਵਿੱਚ ਡਰਾਇੰਗ ਰੂਮ?
ਮੰਮੀ ਵੇਖੋ, ਸਹੁਰੇ ਪਰਿਵਾਰ ਆਏ ਹੋਣ ਤੇ ਬੜੀਆਂ ਚੀਜ਼ਾਂ ਵੇਖਣੀਆਂ ਪੈਂਦੀਆਂ ਉਹਨਾਂ ਨੂੰ, ਬਹਾਵਾਂਗੇ ਕਿੱਥੇ, ਕੀ ਕਰਾਂਗੇ ਕੀ ਨਹੀਂ। ਉੱਤੇ ਰਸੋਈ ਵੀ ਆਪਾਂ ਤਿਆਰ ਕਰ ਲਾਂਗੇ। ਮੰਮੀ ਕਈ ਵਾਰੀ ਹੁੰਦਾ, ਮੈਨੂੰ ਤੁਹਾਨੂੰ ਪਤਾ ਹੀ ਆ, ਰਾਤੀ ਭੁੱਖ ਲੱਗ ਜਾਂਦੀ ਆ ਤੇ ਫਿਰ ਐਵੇਂ ਥੱਲੇ ਆਊਗੀ, ਉਹ ਕੁਝ ਬਣਾਊਗੀ, ਮੇਰੀ ਨੀਂਦ ਡਿਸਟਰਬ ਹੋਊਗੀ, ਹਨਾ ਹਨਾ।
ਪਰ ਮੈਨੂੰ ਇਹ ਦੱਸ,
ਤੇ ਮੰਮੀ ਮੇਰੀ ਗੱਲ ਸੁਣੋ, ਇਹ ਉਸ ਤੋਂ ਬਾਅਦ ਕਮਰਾ ਵੀ ਇੱਕ ਤਿਆਰ ਹੋ ਗਿਆ ਮੇਰਾ, ਪਰ ਮੰਮੀ ਮੇਰੀ ਜ਼ਿੰਮੇਵਾਰੀਆਂ ਵੱਧ ਜਾਣੀਆਂ। ਪਰ ਚੱਲ ਚਲੋ ਕੋਈ ਗੱਲ ਨਹੀਂ, ਵਿਆਹ ਤਾਂ ਬੰਦੇ ਦਾ ਹੋਣਾ ਹੀ ਹੁੰਦਾ ਵਾ ਹਨਾ। ਤੇ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਚੁੱਕਣ ਤੋਂ ਪਹਿਲਾਂ ਵਾ ਕਿ ਉਹ ਚੀਜ਼ਾਂ ਬਾਅਦ ਚ ਵੇਖਾਂਗੇ। ਤੁਸੀਂ ਹੁਣ ਨਾ ਬਸ ਮੌਕੇ ਤੇ ਆਪਣਾ ਕਮਰਾ ਤਿਆਰ ਕਰਾ ਲਈਏ ਆਪਾਂ, ਠੀਕ ਆ? ਡਰਾਇੰਗ ਰੂਮ ਬਾਅਦ ਚ ਤਿਆਰ ਕਰ, ਨਹੀਂ ਡਰਾਇੰਗ ਰੂਮ ਮੰਮੀ ਨਾਲ ਦੇ ਨਾਲ ਹੀ ਤਿਆਰ ਕਰਨਾ ਪੈਣਾ ਵਾ, ਕਿਉਂਕਿ ਉਹਨਾਂ ਨੇ ਇਹ ਥੋੜੀ ਆ ਕਿ ਕਾਫੀ ਦੇਰ ਬਾਅਦ ਆਉਣਾ, ਸਹੁਰੇ ਪਰਿਵਾਰ ਤੇ ਆਈ ਗਏ ਰਹਿੰਦੇ ਆ ਹਨਾ। ਨਾਲੇ ਮੈਂ ਤੁਹਾਨੂੰ ਪਤਾ ਵਾ, ਨਾਲੇ ਮੇਰੀ ਵਹੁਟੀ ਨੂੰ ਵੇਖਣ ਕਿੰਨੇ ਜਾਣੇ ਨੇ ਆਇਆ ਕਰਨਾ ਵਾ ਹਨਾ। ਚੰਗਾ ਥੋੜੀ ਲੱਗੂਗਾ ਕਿ ਉਸੇ ਕਮਰੇ ਵਿੱਚ ਤੁਸੀਂ ਹੋਵੋ, ਉਸੇ ਕਮਰੇ ਵਿੱਚ ਉਹ ਆਇਆ ਕਰਨ। ਉੱਤੇ ਮੰਮੀ ਤੁਸੀਂ ਮੇਰਾ ਨਾ ਪੂਰਾ ਪੋਰਸ਼ਨ ਤਿਆਰ ਕਰਾ ਦਿਓ। ਤੇ ਮੰਮੀ ਮੈਂ ਤੁਹਾਨੂੰ ਇਹ ਕਹਿਣਾ ਸੀ, ਜਿਹੜੇ ਕਵਲ ਆਂਟੀ ਆ ਨਾ, ਚਲੋ ਕਿੰਨਾ ਵਧੀਆ ਕੀਤਾ ਉਹਨਾਂ ਨੇ, ਫੋਰਚੂਨ ਵਾਲੀ ਗੱਲ ਮੰਨ ਲਈ ਆ। ਆਪਾਂ ਇਦਾਂ ਕਰੀਏ ਹੁਣ ਕਿ ਉਹਨਾਂ ਨੂੰ ਜਿਹੜੇ ਆਪਾਂ ਜੋ ਵੀ ਕੰਗਣ ਜਾਂ ਕੜੇ ਜੋ ਵੀ ਹੁੰਦੇ ਆ ਮੋਟੇ ਪਾਈਏ ਉਹਨਾਂ ਨੂੰ। ਨਾਲੇ ਮੈਂ ਕਹਿੰਦਾ ਮੰਮੀ ਉਹਨਾਂ ਦੇ ਬੱਚਿਆਂ ਨੂੰ ਵੀ ਨਾ ਇੱਕ ਮਾੜੀ ਮੋਟੀ ਮੁੰਦਰੀ ਪਾ ਦਈਏ ਹਨਾ।
ਕਵਲ ਦੇ ਬੱਚਿਆਂ ਨੂੰ, ਕਵਲ ਨੂੰ ਕਿਉਂ ਪਾਈਏ?
ਚਲੋ ਮੰਮੀ ਅਗਲੇ ਫੋਰਚੂਨ ਵਾਸਤੇ ਮੰਨੇ ਤੇ ਹੈਗੇ ਆ। ਤੇ ਬਸ ਇੰਨਾ ਕੁ ਮੰਮੀ ਤੁਸੀਂ ਕਰ ਲਓ। ਚਲੋ ਬਾਕੀ ਉਸ ਤੋਂ ਬਾਅਦ ਨਾ, ਨਾਲੇ ਇੱਕ ਹੋਰ ਗੱਲ ਮੰਮੀ ਮੇਰੀ ਗੱਲ ਸੁਣੋ, ਉਹ ਜਿਵੇਂ ਉਹ ਕੋਕਿਲਾ ਆਂਟੀ ਨਹੀਂ ਪਾਉਂਦੀ ਮੰਗਲ ਸੂਤਰ, ਮੈਨੂੰ ਮੰਮੀ ਬੜੀ ਰੀਝ ਸੀ।
ਉਹ ਗੋਪੀ ਬਹੂ ਵਾਲੇ ਸਾਥੀਆ ਸਾਥ ਨਿਭਾਣਾ।
ਹਾਂ ਉਹ ਹਾਂ ਹਾਂ ਬਸ ਉਹੀ, ਉਹਦੇ ਵਾਂਗੂ ਨਾ ਮੈਂ ਆਪਣੀ ਵਹੁਟੀ ਨੂੰ ਮੰਗਲ ਸੂਤਰ ਪਾਉਣਾ, ਉਹ ਵੀ ਲੋਕਟ ਵਾਲਾ ਵੱਡਾ।
ਹਾਂ ਹਾਂ।
ਬਸ ਮੰਮੀ ਮੇਰੀਆਂ ਆਹੀ ਡਿਮਾਂਡ ਸੀਗੀਆਂ ਤੇ ਤੁਸੀਂ ਪੂਰੀਆਂ।
ਤੇ ਉਹ ਮਰ ਜਾਣਿਆ, ਇੰਨਾ ਕੁਝ ਮੈਨੂੰ ਦੱਸੀ ਜਾਂਦਾ ਹੈ, ਕੰਮ ਕਾਰ ਕੀ ਕਰਦਾ ਹੈ?
ਮੰਮੀ ਕਰ ਲੂੰਗਾ ਨਾ ਕੰਮ, ਹੁਣ ਵਿਆਹ ਜਦੋਂ ਹੁੰਦੇ ਆ ਵਿਆਹ। ਉਹ ਮੰਮੀ ਜਦ ਅਗਲਿਆਂ ਨੂੰ ਨਹੀਂ ਪ੍ਰੋਬਲਮ ਤੇ ਤੁਹਾਨੂੰ ਕਾਹਦੀ ਪ੍ਰੋਬਲਮ? ਅਗਲੇ ਆਪਣੀ ਕੁੜੀ ਦੇਣ ਤੇ ਦੇ ਆ।
ਕੁੜੀ ਦੇਣ ਡਏ ਆ।
ਤੇਰਾ ਕਿਤੇ, ਮਰ ਜਾਣਿਆ, ਮੂੰਹ ਕਾਲਾ ਕਰਵਾਤਾ ਈ ਮੇਰਾ। ਤੇਰਾ ਕਿਤੇ ਕੋਈ ਸਿਆਪਾ ਬਾਹਰ ਰੌਲਾ ਰਾਲਾ ਤਾਂ ਨਹੀਂ ਹੈਗਾ?
ਓ ਨਹੀਂ ਮੰਮੀ, ਕੀ ਹੋਇਆ ਤੁਹਾਨੂੰ? ਤੁਹਾਡਾ ਧਿਆਨ ਨਹੀਂ ਹੈਗਾ, ਤੁਸੀਂ ਇੱਥੇ ਕਿ ਕਿੱਥੇ ਬੈਠੇ ਸੀ? ਇੰਨਾ ਵਧੀਆ ਰਿਸ਼ਤਾ ਜਦ ਆਪਣੇ ਘਰ ਚੱਲ ਕੇ ਆਇਆ ਹੋਵੇ ਤੇ ਆਪਾਂ ਨੂੰ ਕੀ ਲੋੜ ਹੈ ਬਾਹਰੋਂ ਕਿਤੇ ਵੇਖਣ ਨੂੰ?
ਘਰ ਰਿਸ਼ਤਾ ਚੱਲ ਕੇ ਆਇਆ?
ਉਹ ਮੰਮੀ, ਮੇਰੇ ਖਿਆਲ ਨਾਲ ਨਾ ਤੁਸੀਂ ਨਾ ਆਪਣੇ ਮੁੰਡੇ ਦੇ ਵਿਆਹ ਦੀ ਖੁਸ਼ੀ ਵਿੱਚ ਤੁਹਾਨੂੰ ਓਵਰ ਐਕਸਾਈਟਮੈਂਟ ਹੋ ਗਈ ਆ। ਤੁਹਾਨੂੰ ਪਤਾ ਨਹੀਂ ਆ, ਪਹਿਲੀਆਂ ਇਹ ਚੀਜ਼ਾਂ ਤੁਹਾਨੂੰ ਭੁੱਲ ਹੀ ਜਾਂਦੀਆਂ ਵਾ। ਮੰਮੀ, ਗਜਨੀ ਵੇਖੀ ਤੁਸੀਂ?
ਨਹੀਂ ਪ੍ਰਿਆ, ਆ ਕੰਦਾ ਰਿਸ਼ਤਾ, ਕੌਣ ਆਇਆ ਰਿਸ਼ਤਾ ਲੈ ਕੇ ਤੇਰਾ?
ਮੰਮੀ।
ਗਜਨੀ, ਗਜਨੀ ਦਾ ਕੀ ਕੰਮ?
ਉਹ ਮੰਮੀ ਉਹ ਮੰਮੀ, ਹੁਣ ਇੰਨੇ ਵੀ ਭੋਲੇ ਨਾ ਬਣੋ, ਤੁਹਾਡੇ ਸਾਹਮਣੇ ਰਿਸ਼ਤਾ ਆਇਆ ਮੈਨੂੰ।
ਮਾਂ ਆਪਣੀ ਨੂੰ ਗਜਨੀ ਕਹਿਣ ਡਿਆ। ਰਿਸ਼ਤਾ ਆਇਆ? ਪਰ ਭਰਾਵਾ, ਮੈਨੂੰ ਦੱਸ ਤੇ ਸਹੀ, ਆ ਰਿਸ਼ਤਾ ਆਇਆ ਕਿੱਥੇ ਆ? ਆ ਕਿੱਥੇ ਰਿਸ਼ਤਾ ਆਇਆ? ਮੈਨੂੰ ਤਾਂ ਵਿਖਾ।
ਓ ਮੰਮੀ, ਬਸ, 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 ਹੁਣੇ ਕਵਲ ਆਂਟੀ ਲੈ ਕੇ ਤਾਂ ਆਈ ਰਿਸ਼ਤਾ।
Oh my God.
ਪਤਾ ਨਹੀਂ ਕੀ ਹੋ ਗਿਆ ਤੁਹਾਨੂੰ।
ਕਵਲ ਆਂਟੀ ਰਿਸ਼ਤਾ ਲੈ ਕੇ ਆਈ?
ਹੋਰ ਕੀ, ਇੰਨਾ ਵਧੀਆ ਰਿਸ਼ਤਾ ਵਾ, ਕੁੜੀ ਪੜ੍ਹੀ ਲਿਖੀ ਆ, ਉਤੋਂ ਫੋਰਚੂਨਰ ਦੇਣ ਦੇ ਆ, ਉਤੋਂ ਉਹਨਾਂ ਨੂੰ ਇਹ ਵੀ ਚੀਜ਼ ਨਾਲ ਕੋਈ ਪ੍ਰੋਬਲਮ ਨਹੀਂ, ਮੁੰਡਾ ਕੁਛ ਕਰਦਾ ਕਿ ਨਹੀਂ ਕਰਦਾ।
ਫਟੇ ਮੂੰਹ ਤੇਰਾ, ਫਟੇ ਮੂੰਹ ਤੇਰਾ।
ਓ ਮੰਮੀ।
ਮੂੰਹ ਤੇਰਾ।
ਕੀ ਹੋ ਗਿਆ ਵਾ?
ਮਰ ਜਿਓ, ਤੇਰਾ ਰਿਸ਼ਤਾ ਨਹੀਂ ਸੀ ਲੈ ਕੇ ਆਈ।
ਫੇਰ?
ਉਹ ਤਾਂ ਸਾਹਮਣੇ ਦੇ ਮੁੰਡੇ ਦਾ ਸੀ, ਗੋਲਡੀ ਦਾ। ਉਹ ਤਾਂ ਉਹਦੀ ਗੱਲ ਕਰਨ ਡਈ ਸੀ, ਤੇਰੀ ਥੋੜਾ ਗੱਲ ਕਰਨ ਡਈ ਸੀ।
ਓ ਦੂਰ ਫਿੱਟੇ ਮੂੰਹ। ਮੰਗਾ ਲਓ ਦੁੱਧ ਜੇ ਕੋ ਮੰਗਾਉਣਾ ਜੇ।
ਰਿਸ਼ਤਾ ਇਹਦਾ।
ਮੇਰੇ ਨਾਲ ਹੀ ਏਦਾਂ ਕਿਉਂ? ਫੋਰਚੂਨਰ ਵੀ ਗਈ। ਓਏ, ਮੇਰੇ ਨਾਲ ਹੀ ਏਦਾਂ ਕਿਉਂ ਹੁੰਦਾ ਰੱਬਾ? ਤੂੰ ਮੈਨੂੰ ਏਦਾਂ ਦਾ ਕਿਉਂ ਬਣਾਇਆ? ਮੇਰਾ ਕਿਉਂ ਨਹੀਂ ਵਿਆਹ ਹੁੰਦਿਆ? ਸਾਰਿਆਂ ਦੇ ਵਿਆਹ ਹੁੰਦੇ ਆ।
ਮੇਰੇ ਨਾਲ ਹੀ ਏਦਾਂ ਕਿਉਂ? ਫੋਰਚੂਨਰ ਵੀ ਗਈ। ਓਏ, ਮੇਰੇ ਨਾਲ ਹੀ ਏਦਾਂ ਕਿਉਂ ਹੁੰਦਾ ਰੱਬਾ? ਤੂੰ ਮੈਨੂੰ ਏਦਾਂ ਦਾ ਕਿਉਂ ਬਣਾਇਆ? ਮੇਰਾ ਕਿਉਂ ਨਹੀਂ ਵਿਆਹ ਹੁੰਦਿਆ? ਸਾਰਿਆਂ ਦੇ ਵਿਆਹ ਹੁੰਦੇ ਆ।